ਗੋਪੀ, ਵੇ ਮੁੰਡਿਆ, ਵੇ ਪੁੱਤ, ਵੇ ਪੁੱਤ, ਮੇਰੀ ਗੱਲ ਸੁਣ ਜਾ। ਵੇ ਆ ਜਾ, ਮੇਰੀ ਗੱਲ ਸੁਣ ਕੇ ਜਾਈਂ। ਪੁੱਤ, ਮੈਨੂੰ ਪਾਣੀ।
ਦੱਸੋ।
ਪੁੱਤ, ਮੈਂ ਤੈਨੂੰ ਕਦੋਂ ਦੀ ਬਾਜਾਂ ਮਾਰਦੀ ਆ, ਮੈਨੂੰ ਗਲਾਸ ਪਾਣੀ ਦਾ ਲਿਆ ਦੇ ਪੁੱਤ।
ਤੁਸੀਂ ਆਪ ਉੱਠ ਕੇ ਲੈ ਲਓ, ਮੈਨੂੰ ਬਾਰ ਬਾਰ ਬਾਜਾਂ ਮਾਰੀ ਜਾਂਦੇ ਆ।
ਹਾਏ ਨੀ, ਮੇਰਾ ਮੁੰਡਾ ਦੇਖ ਲਾ, ਮਾੜਾ ਨੀ ਮੇਰਾ ਕਹਿਣਾ ਮੰਨਦਾ। ਚੱਲ ਪੁੱਤ, ਰਹਿਣ ਦੇ, ਖੇਡ ਲੈ ਤੂੰ ਜਾ ਕੇ, ਰਹਿਣ ਦੇ ਪੁੱਤ, ਰਹਿਣ ਦੇ। ਜਾਨਵੀ ਪੁੱਤ।
ਹਾਂਜੀ ਮੰਮਾ ਜੀ, ਆਈ। ਹਾਂਜੀ ਮੰਮਾ ਜੀ, ਕਿਵੇਂ ਤੁਸੀਂ ਆਵਾਜ਼ ਮਾਰਦੇ ਸੀ?
ਪੁੱਤ ਜਾਨਵੀ, ਮੈਨੂੰ ਨਾ ਪਾਣੀ ਦਾ ਗਲਾਸ ਲਿਆ ਕੇ ਦੇ, ਮੇਰੀ ਸਿਹਤ ਨਹੀਂ ਠੀਕ ਹੈਗੀ।
ਲੈ ਮੰਮਾ ਜੀ, ਚੱਕਰ ਦੀ। ਪਰ ਮੰਮਾ ਜੀ, ਤੁਹਾਨੂੰ ਤਾਂ ਬੁਖਾਰ ਹੀ ਬਹੁਤ ਆ।
ਤੇ ਇਦਾਂ ਹੀ ਆ, ਸਵੇਰ ਦੀ ਮੇਰੀ ਸਿਹਤ ਠੀਕ ਨਹੀਂ। ਉਹਨੂੰ ਗੋਪੀ ਨੂੰ ਮੈਂ ਕਿਹਾ ਸੀ ਤੇਰੇ ਭਰਾ ਨੂੰ, ਉਹਨੇ ਮੇਰੀ ਗੱਲ ਹੀ ਨਹੀਂ ਸੁਣੀ, ਬਾਹਰ ਨਿਕਲ ਗਿਆ।
ਤੁਸੀਂ ਪਹਿਲੇ ਹੀ ਕਹਿ ਦਿੰਦੇ ਮੈਨੂੰ, ਲੈ ਪਾਣੀ ਲੈ ਕੇ ਆਉਂਦੀ ਫਿਰ ਮੈਡੀਸਿਨ ਦੇਖਦੀ ਹਾਂ।
ਲਿਆ ਦੇ ਪੁੱਤ।
ਆ ਲਓ ਮੰਮਾ ਜੀ ਪਾਣੀ, ਮੈਂ ਦਵਾਈ ਦੇਖਦੀ ਹਾਂ।
ਲਿਆ ਪੁੱਤ, ਲਿਆ, ਮੇਰਾ ਪੁੱਤ ਲਿਆ। ਦੇ ਤਾਂ ਪੁੱਤ, ਇੱਥੇ ਵੀ ਨੀ ਮੇਰੀ ਦਵਾਈ ਪਈ।
ਮੰਮਾ ਜੀ, ਹੈ ਹੀ ਨਹੀਂ ਇੱਥੇ ਦਵਾਈ।
ਹੈ ਨਹੀਂ ਪੁੱਤ, ਫਿਰ ਮੁੱਕ ਗਈ ਹੋਣੀ ਆ ਪੁੱਤ, ਹੋਣੀ ਨਹੀਂ। ਕੋਈ ਨਹੀਂ, ਚੱਲ ਆ ਜਾ ਪੁੱਤ, ਕੋਈ ਨਹੀਂ, ਆ ਜਾ, ਬਹਿ ਜਾ ਮੇਰੇ ਕੋਲ, ਆ ਜਾ ਮੇਰਾ ਪੁੱਤ, ਜਾਨਵੀ ਆ ਜਾ, ਆ ਜਾ। ਚੱਲ ਉਹਨੇ ਆਉਣਾ, ਤੂੰ ਪਰੇ ਹੋ ਜਾ। ਆ ਜਾ ਮਨੂ, ਕਿੱਥੇ ਗਈ ਸੀ ਤੂੰ? ਐ ਬੜਾ ਟਾਈਮ ਲਾਇਆ ਜਾਂਦਾ ਮੈਂ ਤੈਨੂੰ ਦੇਖਦੀ।
ਉਹ ਸੂਟ ਸੀਣਾ ਦਿੱਤਾ ਸੀ ਦੀਦੀ ਉਹਨੂੰ ਮੈਂ, ਤੇ ਮੈਂ ਕਿਹਾ ਦੇਖ ਆਵਾਂ, ਕਹਿੰਦੀ ਸੀ ਪਾ ਕੇ ਦੇਖ ਜਾਵੀਂ ਵੀ ਸਹੀ ਆ ਕਿ ਨਹੀਂ ਆ।
ਅੱਛਾ, ਹਾਂ, ਅੱਛਾ, ਠੀਕ ਹੈ, ਚੱਲ ਚੰਗਾ।
ਉਹ ਟਾਈਮ ਹੀ ਬਹੁਤ ਲਾ ਦਿੱਤਾ, ਉਹ ਕੰਮ 'ਚ ਲੱਗੀ ਸੀ, ਕਹਿੰਦੀ ਬਹਿ ਜਾਓ।
ਹੂੰ ਹੂੰ ਹੂੰ, ਅੱਛਾ,
ਕੀ ਹੋਇਆ ਦੀਦੀ, ਸਿਹਤ ਠੀਕ ਨਹੀਂ ਲੱਗਦੀ।
ਠੀਕ ਹੈ। ਸਿਹਤ ਮਨੂ ਮੇਰੀ ਠੀਕ ਨਹੀਂ ਹੈਗੀ, ਬੁਖਾਰ ਬਹੁਤ ਚੜਿਆ ਲੱਗਦਾ ਮੈਨੂੰ ਬਹੁਤ ਜਿੱਦਾਂ।
ਦੀ ਬੁਖਾਰ ਤਾਂ ਤੁਹਾਨੂੰ ਬਹੁਤ ਆ, ਦਵਾਈ ਦੇ ਜਾਨ ਵੀ ਮੰਮੀ ਆਪਣੀ ਨੂੰ।
ਸਰੀਰ ਟੁੱਟ ਭੱਜ।
ਚਾਚੀ ਜੀ, ਹੈ ਹੀ ਨਹੀਂ ਮੈਡੀਸਿਨ।
ਦਵਾਈ ਮੈਨੂੰ ਚੇਤਾ ਹੀ ਨਹੀਂ ਪਤਾ ਦਵਾਈ ਮੇਰੀ ਮੁੱਕ ਗਈ ਓ ਆ ਤੇ ਹੈ ਹੀ ਨਹੀਂ। ਮੈਂ ਤਾਂ ਪੁੱਤ ਨੂੰ ਜਾਨਵੀ ਨੂੰ ਬਾਜਾਂ ਮਾਰਦੀ ਸੀ, ਮੈਨੂੰ ਪਾਣੀ ਲਿਆ ਕੇ ਤੇ ਪਾਣੀ ਲਿਆ ਕੇ ਦਿੱਤਾ, ਉਹ ਪਿਆ ਆ ਤੇ ਦਵਾਈ ਖਤਮ ਆ। ਮੈਨੂੰ ਪਤਾ ਹੀ ਨਹੀਂ ਸੀਗਾ ਵੀ ਦਵਾਈ ਹੈ ਨਹੀਂ ਗੀ। ਉਹ ਮੁੰਡੇ ਨੂੰ ਕਿਹਾ, ਉਹ ਮੇਰੀ ਬਾਜ ਹੀ ਨਹੀਂ ਸੁਣੀ, ਉਹਨੇ ਦੌੜ ਗਿਆ ਬਾਹਰ।
ਤੇ ਜਾਨ ਵੀ ਏਦਾਂ ਕਰ, ਜਦ ਤਾਈਂ ਮੈਂ ਲਿਆ ਮੈਂ ਪੱਟੀਆਂ ਰੱਖਦੀ ਆ ਤੇਰੀ ਮੰਮੀ ਦੇ ਠੰਡੇ ਪਾਣੀ ਦੀਆਂ, ਆਪ ਹੀ ਠੀਕ ਹੋ ਜਾਣਾ, ਫਰਕ ਪੈ ਜਾਣਾ ਉਦੋਂ ਤਾਈਂ। ਇਹ ਪੱਟੀਆਂ ਰੱਖਾਂ ਠੰਡੇ ਪਾਣੀ ਦੀਆਂ ਤੁਹਾਡੇ ਮੈਂ?
ਦੇਖ ਲਾ ਮਨੂ, ਬਹੁਤ ਮੇਰਾ
ਚਾਚੀ ਜੀ, ਤੁਸੀਂ ਰਹਿਣ ਦਿਓ, ਮੈਂ ਪੱਟੀਆਂ ਰੱਖ ਦਾਂਗੀ, ਤੁਸੀਂ ਜਾ ਕੇ ਦਵਾਈ ਲਿਆਓ।
ਚੱਲ ਮੈਂ ਗੋਪੀ ਨੂੰ ਦੇਖਦੀ ਆ ਤੇ ਜਾ ਕੇ ਦਵਾਈ ਲੈ ਕੇ ਆਉਂਦੀ ਆ।
ਉਹ ਕਿੱਥੋਂ ਆਖੇ ਲੱਗਦਾ, ਦੇਖ ਲਾ ਪੁੱਛ ਕੇ।
ਠੀਕ ਆ, ਦੇਖਦੀ ਮੈਂ ਉਹਨੂੰ ਪੁੱਛ ਕੇ। ਲੈ ਗੋਪੀ, ਤੂੰ ਆਈ ਗਿਆ, ਚੱਲ ਤੇਰੀ ਮੰਮੀ ਦੀ ਦਵਾਈ ਲੈ ਆਈਏ ਜਾ ਕੇ।
ਮੈਂ ਨਹੀਂ ਜਾਣਾ ਜੁਨਾ ਚਾਚੀ, ਮੰਮੀ ਠੀਕ ਤਾਂ ਹੈ।
ਉਹ ਤੇ ਇਦਾਂ ਥੋੜੀ ਕਹੀਦਾ ਹੁੰਦਾ ਆ। ਚੱਲ ਦੀਦੀ, ਮੈਂ ਆਪ ਹੀ ਜਾ ਕੇ ਲੈ ਕੇ ਆਉਂਦੀ ਆ, ਇਹਨੇ ਕਿੱਥੇ ਆਖੇ ਲੱਗਣਾ ਆ।
ਇਹ ਨਹੀਂ ਕਹਿਣਾ ਮੰਨਦਾ, ਮੈਂ ਤੈਨੂੰ ਮਨੂ ਪਹਿਲੇ ਦੱਸਿਆ, ਇਹ ਨਹੀਂ ਮੇਰਾ ਕਹਿਣਾ ਮੰਨਦਾ। ਜਾਨ ਵੀ ਮੇਰੀ ਇੱਕ ਵਾਰ ਤੇ ਨੱਠੀ ਆਉਂਦੀ ਆ।
ਚੰਗਾ ਦੀਦੀ, ਮੈਂ ਚੱਲਦੀ ਆ ਫਿਰ, ਮੈਂ ਦਵਾਈ ਲੈ ਕੇ ਆਉਂਦੀ ਤੁਹਾਡੇ ਲਈ।
ਅੱਛਾ ਮਨੂ, ਲਿਆ ਦੇ ਫਿਰ ਮੈਨੂੰ ਦਵਾਈ, ਮੇਰਾ ਬਹੁਤ ਬੁਰਾ ਹਾਲ ਆ।
ਜਾਨ ਵੀ ਜਾ ਤੂੰ ਉਧਰੋਂ ਪਾਣੀ ਲੈ ਕੇ ਆ ਤੇ ਆਪਣੀ ਮੰਮੀ ਦੇ ਪੱਟੀਆਂ ਰੱਖ, ਮੈਂ ਦਵਾਈ ਲੈ ਕੇ ਆਵਾਂ।
ਚਲੋ ਠੀਕ ਹੈ ਚਾਚੀ ਜੀ।
ਨਾਲ ਮੈਂ ਉਧਰੋਂ ਕਮਰੇ 'ਚ ਪੈਸੇ ਲੈ ਲਵਾਂ। ਦੀਦੀ।
ਮਨੂ ਆ ਗਈ?
ਹਾਂਜੀ, ਆ ਦਵਾਈ ਲਿਆਂਦੀ ਮੈਂ।
ਅੱਛਾ। ਹਾਏ, ਹੁਣ ਤਾਂ ਮੈਨੂੰ ਥੋੜਾ ਠੀਕ ਲੱਗਦਾ, ਦੇਖ ਤਾਂ ਮਨੂ।
ਠੀਕ ਆ ਦੀ, ਠੰਡਾ ਵੀ ਬੁਖਾਰ ਤਾਂ ਉਤਰਿਆ ਆ।
ਤੇ ਜਾਨਵੀ ਨੇ ਕਿੰਨੇ ਚਿਰ ਦੀ ਪੱਟੀਆਂ ਰੱਖਦੀ ਆ ਮੇਰੀ ਧੀ ਮੇਰੇ। ਮੈਨੂੰ ਲੱਗਦਾ ਹੁਣ ਥੋੜਾ ਜਿੱਦਾਂ ਠੀਕ ਆ, ਮੈਨੂੰ ਵੀ ਆਪਣੇ ਆਪ ਨੂੰ ਲੱਗਦਾ ਹੈ ਮਨੂ।
ਦਵਾਈ ਫਿਰ ਦੀਦੀ ਰਹਿਣ ਦੋ ਖਾਣੀ ਹਜੇ, ਤੁਸੀਂ ਠਹਿਰ ਕੇ ਖਾ ਲਿਓ ਰੁਕ ਕੇ। ਚਾਹ ਬਣਾਉਣੀ ਆ ਮੈਂ, ਚਾਹ ਪੀਣੀ ਤੁਸੀਂ?
ਚੱਲ ਬਣਾ ਲਾ ਮਨੂ, ਘੁੱਟ ਘੁੱਟ ਬਣਾ ਲਾ ਮੇਰੀ ਇਹ।
ਮੈਂ ਚਾਹ ਬਣਾ ਕੇ ਲਿਆਉਣੀ ਆ।
ਆ ਜਾ, ਆ ਜਾ ਮਨੂ, ਆ ਜਾ, ਆ ਜਾ।
ਆ ਲਓ ਦੀਦੀ ਚਾਹ।
ਇਹ ਮੇਰੀ ਦਰਾਣੀ ਨਹੀਂ ਹੈਗੀ, ਇਹ ਮੇਰੀ ਛੋਟੀ ਭੈਣ ਆ। ਇਹ ਤਾਂ ਲੋਕਾਂ ਦੀਆਂ ਦਰਾਣੀਆਂ ਆ ਤਾਂ ਬਹੁਤ ਲੜਦੀਆਂ ਆਪਣੀਆਂ ਜਠਾਣੀਆਂ ਨਾਲ। ਦੇਖ ਮੇਰੀ ਕਿੰਨੀ ਸੇਵਾ ਕਰਦੀ ਆ।
ਲੈ ਜਾਨਵੀ। ਲੈ ਦੀਦੀ, ਮੈਂ ਦਰਾਣੀ ਥੋੜੀ, ਮੈਂ ਤੁਹਾਡੀ ਛੋਟੀ ਭੈਣ ਆ, ਤੁਸੀਂ ਤਾਂ ਮੇਰੇ ਵੱਡਿਆਂ ਭੈਣਾਂ ਵਰਗੇ ਆ।
ਹਾਂ, ਆਪਾਂ ਏਦਾਂ ਹੀ ਰਹਿਣਾ ਆ ਭੈਣਾਂ ਭੈਣਾਂ ਬਣ ਕੇ ਮਨੂ।
ਲੋਕਾਂ ਦਾ ਕੀ ਆ, ਲੋਕੀ ਤਾਂ ਬਥੇਰਾ ਕੁਛ ਕਹਿੰਦੇ ਆ। ਲੈ ਜਾਨਵੀ।
ਕਿੰਨੀ ਮੇਰੀ ਸੇਵਾ ਕਰਦੀ ਆ। ਹੈਂ, ਇਹ ਮੇਰੀ ਦਰਾਣੀ ਨਹੀਂ, ਮੇਰੀ ਛੋਟੀ ਭੈਣ ਆ।
ਮੈਂ ਤਾਂ ਭਾਜੀ ਨੂੰ ਦੱਸਦੀ ਆ ਸ਼ਾਮ ਨੂੰ, ਗੋਪੀ ਬਿਲਕੁਲ ਨਹੀਂ ਕਹਿਣਾ ਮੰਨਦਾ ਹੈਗਾ।
ਕੀ ਕਰੀਏ ਤਾਂ ਕੀ ਦੱਸੀਏ ਹੁਣ, ਏਦਾਂ ਹੀ ਕਹਿਣਾ ਮੰਨਦਾ ਹੀ ਨਹੀਂ ਹੈਗਾ ਮਨੂ, ਇਹ ਮਾੜਾ ਨਹੀਂ ਕਹਿਣਾ ਮੰਨਦਾ, ਜਿੱਦਾਂ ਇਹਨੂੰ ਮਰਜ਼ੀ ਹਾਕਾਂ ਮਾਰੀ ਜਾਓ, ਜਾਂ ਤਾਂ ਇਹ ਮੇਰੀ ਗੱਲ ਸੁਣ ਲਵੇ। ਆ ਕੁੜੀ ਆ, ਇੱਕ ਹਾਕ ਤੇ ਭੱਜੀ ਆਉਂਦੀ ਆ ਮੇਰੇ, ਮੰਮਾ ਜੀ ਦੱਸੋ ਕੀ ਹੋਇਆ, ਕੀ ਹੋਇਆ, ਕੀ ਚਾਹੀਦਾ ਤੁਹਾਨੂੰ, ਇੰਨਾ ਕਿਤੇ ਮੇਰਾ ਖਿਆਲ ਰੱਖਦੀ ਆ।
ਇਹਨਾਂ ਪੜ੍ਹਦਾ ਆ ਸਕੂਲੋਂ ਤਾਂ ਇਹਦੀਆਂ ਸ਼ਿਕਾਇਤਾਂ ਆਉਂਦੀਆਂ, ਨਾ ਕਹਿਣਾ ਮੰਨਦਾ ਆ ਬੰਦਾ, ਘਰ 'ਚ ਹੀ ਨਿਆਣਾ ਕਹਿਣਾ ਮੰਨੇ।
ਕੁਛ ਨਹੀਂ, ਇਹ ਨਹੀਂ ਕਹਿਣਾ ਨਹੀਂ ਮੰਨਦਾ, ਇਹ ਕਿਸੇ ਦਾ ਨਹੀਂ ਕਹਿਣਾ ਮੰਨਦਾ, ਇਹ ਪਤਾ ਨਹੀਂ ਇਹ ਕੀ ਕਰਦਾ ਆ।
ਦੇਖੋ ਦੀਦੀ, ਲੋਕੀ ਵੀ ਕਹਿੰਦੇ ਮੁੰਡੇ ਹੋਣ ਮੁੰਡੇ ਹੋਣ, ਦੇਖੋ ਮੁੰਡਿਆਂ ਨਾਲ ਤਾਂ ਕੁੜੀਆਂ ਚੰਗੀਆਂ।
ਕੁੜੀਆਂ ਚੰਗੀਆਂ, ਸਹੀ ਆ ਤੇਰੀ ਮਨੂ ਗੱਲ। ਹਾਂ, ਮੈਂ ਤਾਂ ਐਵੇਂ ਕਰਦੀ ਰਹੀ, ਹੁਣ ਮੈਂ ਜਾਨਵੀ ਨੂੰ ਇੱਕ ਬਾਜ ਮਾਰਾਂ ਨੱਠੀ ਆਉਂਦੀ ਐ ਉਹ, ਹਰੇਕ ਮੇਰੀ ਗੱਲ ਮੰਨਦੀ, ਕਹਿਣਾ ਸੋ ਮੇਰਾ ਮੰਨਦੀ ਆ। ਤੇ ਇਹ ਨਹੀਂ ਐਵੇਂ ਪੁੱਤ ਪੁੱਤ ਕਰਦੇ ਰਹਿੰਦੇ, ਮੁੰਡੇ ਮੁੰਡੇ ਕਰਦੇ ਰਹਿੰਦੇ ਆ। ਧੀਆਂ ਆ ਹਲੇ ਮਾਂ ਪਿਓ ਦਾ ਦੁੱਖ ਸੁੱਖ ਸੌ ਦੇਖਦੀਆਂ ਆ।
ਜਾਨ ਵੀ ਦੇਖੋ ਤੈਨੂੰ ਨਾ ਅਸੀਂ ਇੰਨਾ ਚੀਜ਼ ਲੈ ਕੇ ਦੇਈਦੀ, ਕੱਪੜਾ ਲੀੜਾ ਵੀ ਨਹੀਂ ਇੰਨਾ ਲੈ ਕੇ ਦੇਈਦਾ ਇਹਨੂੰ, ਫੇਰ ਹਰੇਕ ਚੀਜ਼ ਲਿਆ ਕੇ ਦੇਈਦੀ ਆ ਗੋਪੀ ਨੂੰ ਅਸੀਂ, ਜੇ ਤਾਂ ਵੀ ਨਾ ਨਿਆਣਾ ਕਹਿਣਾ ਮੰਨੇ ਫੇਰ ਕੀ ਫਾਇਦਾ।
ਹਾਂ ਸੱਚੀ ਕੁਛ ਨਹੀਂ, ਐਵੇਂ ਤਾਂ ਨਹੀਂ ਮੈਨੂੰ ਲੋਕ ਕਹਿੰਦੇ ਹੈਗੇ ਆ, ਪੁੱਤ ਵੰਡਾਉਣ ਜ਼ਮੀਨਾਂ ਤੇ ਧੀਆਂ ਦੁੱਖ ਵੰਡਾਉਂਦੀਆਂ ਨੇ। ਸੱਚੀ ਹੈ ਜਾਨਵੀ ਤਾਂ ਸੱਚੀ ਮੇਰਾ ਬਹੁਤ ਦੁੱਖ ਸੁੱਖ ਦੇਖਦੀ ਆ, ਇੱਕ ਵਾਰ ਤੇ ਨੱਠੀ ਆਉਂਦੀ ਆ ਮੇਰੇ।
ਆਹੋ, ਜਿੱਦਾਂ ਦੀਦੀ ਮੈਂ ਉਸਲੇ ਦੀ ਗਈ ਸੀ, ਤੁਸੀਂ ਬਿਮਾਰ ਸੀਗੇ, ਕੁੜੀ ਸੀਗੀ ਤਾਂ ਇਹਨੇ ਦੇਖ ਲਿਆ ਤੁਹਾਨੂੰ, ਮਗਰੋਂ ਕਹਿੰਦੇ ਦੇਖਣਾ ਸੀਗਾ ਗੋਪੀ ਤਾਂ ਚੱਲ ਗਿਆ, ਹਜੇ ਤਾਈਂ ਵੀ ਨਹੀਂ ਆਇਆ ਇਹ।
ਇਹ ਖੇਡਣ ਗਿਆ ਨਹੀਂ ਆਉਂਦਾ ਹੈਗਾ, ਇਹ ਗੱਲ ਵੀ ਨਹੀਂ ਸੁਣਦਾ ਮੇਰੀ। ਨਾ ਜਾਨਵੀ ਤਾਂ ਉੱਦਾਂ ਵੀ ਮੰਮਾ ਜੀ ਮੰਮਾ ਜੀ ਫੱਟ ਮੇਰੀ ਗੱਲ ਸੁਣਦੀ, ਮੈਂ ਮਾੜੀ ਜਿਹੀ ਬਾਜ ਮਾਰਾਂ ਤਾਂ। ਸਹੀ ਗੱਲ ਆ ਤੇਰੀ ਮਨੂ, ਸਹੀ ਆ।
ਮੁੰਡਿਆਂ ਨਾਲ ਤਾਂ ਕੁੜੀਆਂ ਹੀ ਚੰਗੀਆਂ ਫਿਰ।
ਤਾਂ ਹੋਰ।